ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ Missi Roti. ਤੇ ਇੱਥੇ ਮੈਂ ਦੋ ਕੱਪ ਕਣਕ ਦਾ ਆਟਾ ਲਿਆ ਸੀ। ਦੋ ਕੱਪ ਆਪਾਂ ਆਟੇ ਦੇ ਪਾ ਦਿੱਤੇ ਸੀ ਤੇ ਅੱਧਾ ਕੱਪ ਪਾਵਾਂਗੇ ਆਪਾਂ ਮੱਕੀ ਦਾ ਆਟਾ। ਅੱਧਾ ਕੱਪ ਆਪਾਂ ਮੱਕੀ ਦਾ ਆਟਾ ਪਾਤਾ ਸੀ ਤੇ ਇੱਕ ਕੱਪ ਹੀ ਆਪਾਂ ਵੇਸਣ ਦਾ ਪਾਵਾਂਗੇ। ਜਿੰਨਾ ਆਪਾਂ ਮਕਈ ਦਾ ਆਟਾ ਲਿਆ ਸੀ, ਓਨਾ ਹੀ ਆਪਾਂ ਵੇਸਣ ਪਾ ਦਿੱਤਾ ਸੀ। ਇੱਕ ਬਰੀਕ ਬਰੀਕ ਪਿਆਜ਼ ਕੱਟ ਲਿਆ ਸੀ। ਇੱਥੇ ਮੈਂ ਤਿੰਨ ਹਰੀਆਂ ਮਿਰਚਾਂ ਪਾਈਆਂ ਸੀ। ਹਰੀਆਂ ਮਿਰਚਾਂ ਇਹ ਕੌੜੀਆਂ ਨਹੀਂ ਆ। ਕੱਟ ਕੇ ਆਪਾਂ ਅਦਰਕ ਪਾ ਦੇਵਾਂਗੇ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਅੱਧਾ ਚਮਚ ਕਾਲੀ ਮਿਰਚ ਪਾਊਡਰ ਤੋਂ ਵੀ ਘੱਟ ਲਾਲ ਚਿੱਲੀ, ਥੋੜ੍ਹਾ ਜਿਹਾ ਵਿੱਚ ਜੀਰਾ ਐਡ ਕਰ ਦੇਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਜਵੈਣ। ਤੇ ਇੱਥੇ ਇੱਕ ਕੱਪ ਲਿਆ ਸੀ ਮੈਂ ਧਨੀਆ, ਬਰੀਕ ਬਰੀਕ ਕੱਟ ਲਿਆ ਸੀ ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਮੇਥੀ ਪਾ ਦਿੱਤੀ ਸੀ, ਮਿਕਸ ਕਰ ਦਿੱਤਾ ਸੀ ਧਨੀਆ ਮੇਥੀ। ਤੇ ਹੁਣ ਆਪਾਂ ਬੈਟਰ ਨੂੰ, ਆਟੇ ਨੂੰ ਮਿਕਸ ਕਰ ਦੇਵਾਂਗੇ। ਆਟੇ ਨੂੰ ਆਪਾਂ ਹੁਣ ਪਾਣੀ ਪਾ ਕੇ ਆਟੇ ਨੂੰ ਆਪਾਂ ਗੁੰਨ ਲਵਾਂਗੇ। ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦੇਵਾਂਗੇ। ਹਲਦੀ ਪਾਊਡਰ ਮੈਂ ਪਾਉਣਾ ਭੁੱਲ ਗਈ ਸੀ। ਤੇ ਆਟੇ ਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਆਟੇ ਨੂੰ ਗੁੰਨ ਕੇ ਆਪਾਂ ਤਿਆਰ ਕਰ ਲਿਆ ਸੀ ਤੇ ਆਟੇ ਨੂੰ ਆਪਾਂ ਦਸ ਕੁ ਮਿੰਟ ਇਹਨੂੰ ਰੈਸਟ ਤੇ ਰੱਖ ਦੇਵਾਂਗੇ। ਦਸ ਮਿੰਟ ਹੋ ਗਏ ਸੀ ਆਟੇ ਪਏ ਨੂੰ ਤੇ ਆਟੇ ਦੇ ਆਪਾਂ ਹੁਣ ਇਹਦੇ ਪੇੜੇ ਬਣਾ ਲਵਾਂਗੇ। ਤੇ ਰੋਟੀ ਨੂੰ ਆਪਾਂ ਬਣਾਵਾਂਗੇ, ਤੰਦੂਰ ਦੀ ਰੋਟੀ ਬਣਾਵਾਂਗੇ। ਬਣਾ ਰੋਟੀ ਬਣਾਵਾਂਗੇ ਆਪਾਂ ਕੜਾਹੀ ਦੇ ਉੱਪਰ ਲਾ ਕੇ। ਤੇ ਜਿਹੜੇ ਤੰਦੂਰੀ ਰੋਟੀ ਹੁੰਦੀ ਉਹ ਪੇੜੇ ਥੋੜ੍ਹੇ ਭਾਰੇ ਹੀ ਹੁੰਦੇ, ਤਾਂ ਆਪਾਂ ਇਸ ਤਰ੍ਹਾਂ ਦੇ ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਆਪਾਂ ਪੇੜੇ ਬਣਾ ਕੇ ਤਿਆਰ ਕਰ ਲਏ ਸੀ। ਗੈਸ ਨੂੰ ਔਨ ਕਰਕੇ ਉੱਪਰ ਇਹਦੀ ਆਪਾਂ ਕੜਾਹੀ ਰੱਖ ਦਿੱਤੀ। ਕੜਾਹੀ ਗਰਮ ਹੋਣ ਵਾਸਤੇ ਰੱਖ ਦਿੱਤੀ ਸੀ ਤੇ ਕੜਾਹੀ ਦੇ ਉੱਪਰ ਆਪਾਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ। ਆਪਾਂ ਚਕਲੇ ਨਾਲ ਵੇਲ ਕੇ ਤੇ ਸੁੱਕਾ ਆਟਾ ਲਾ ਕੇ ਤੇ ਆਪਾਂ ਰੋਟੀ ਨੂੰ ਵੇਲ ਕੇ ਤਿਆਰ ਕਰ ਲਵਾਂਗੇ।
ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈ ਤੇ ਇੱਥੇ ਮੈਂ ਰੋਟੀਆਂ ਵੇਲ ਕੇ ਸਾਰੀਆਂ ਰੱਖ ਲਵਾਂਗੀ ਚਾਰ ਪੰਜ। ਇੱਧਰ ਆਪਾਂ ਰੋਟੀਆਂ ਵੇਲ ਕੇ ਤਿਆਰ ਕਰ ਲਈਆਂ ਤੇ ਰੋਟੀਆਂ ਦੇ ਉੱਪਰ ਆਪਾਂ ਥੋੜ੍ਹੀ ਥੋੜ੍ਹੀ ਕਲੌਂਜੀ ਲਾ ਦੇਵਾਂਗੇ। ਕਲੌਂਜੀ ਲਾ ਕੇ ਉੱਪਰ ਥੋੜ੍ਹਾ ਥੋੜ੍ਹਾ ਆਪਾਂ ਇਸ ਤਰ੍ਹਾਂ ਵੇਲਣੇ ਨਾਲ ਇਹਨੂੰ ਦਬਾ ਦੇਵਾਂਗੇ। ਤੇ ਇੱਧਰ ਆਪਾਂ ਕੜਾਹੀ ਗਰਮ ਕਰ ਲਈ ਸੀ। ਰੋਟੀ ਦੇ ਉੱਪਰ ਆਪਾਂ ਇੱਧਰ ਪੁੱਠੀ ਸਾਈਡ ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਾ ਦੇਵਾਂਗੇ। ਪਾਣੀ ਲਾ ਕੇ ਤੇ ਆਪਾਂ ਕੜਾਹੀ ਦੇ ਉੱਪਰ ਰੋਟੀ ਨੂੰ ਲਾ ਦੇਵਾਂਗੇ। ਕੜਾਹੀ ਦੇ ਉੱਪਰ ਆਪਾਂ ਚਾਰ ਫੁਲਕੇ ਲਾ ਦਿੱਤੇ ਸੀ ਤੇ ਹੁਣ ਆਪਾਂ ਇਹਨੂੰ ਗੈਸ ਦੇ ਉੱਪਰ ਸੇਕ ਲਵਾਂਗੇ। ਕੜਾਹੀ ਨੂੰ ਆਪਾਂ ਉਲਟਾ ਕਰਕੇ ਗੈਸ ਦੇ ਉੱਪਰ ਰੱਖ ਦਿੱਤਾ ਤੇ ਗੈਸ ਚਲਾ ਦਿੱਤੀ ਹੈ ਤੇ ਰੋਟੀਆਂ ਸੇਕਦੀਆਂ ਪਈਆਂ। ਰੋਟੀਆਂ ਨੂੰ ਆਪਾਂ ਕੜਾਹੀ ਇਸ ਤਰ੍ਹਾਂ ਉਲਟੀ ਕਰਕੇ ਰੋਟੀਆਂ ਨੂੰ ਇਸ ਤਰ੍ਹਾਂ ਆਪਾਂ ਸੁਕਾ ਲਵਾਂਗੇ। ਤੇ ਰੋਟੀਆਂ ਸਾਡੀਆਂ ਬਹੁਤ ਵਧੀਆ, ਵੇਖੋ ਤੁਸੀਂ ਜਿਸ ਤਰ੍ਹਾਂ ਤੰਦੂਰ ਦੀਆਂ ਇਹ ਸਾਈਡ ਦੀ ਰੋਟੀ ਲੱਥਦੀ ਹੈ, ਉਸੇ ਤਰ੍ਹਾਂ ਦੀਆਂ ਰੋਟੀ ਬਣ ਕੇ ਤਿਆਰ ਹੋਈ ਆ। ਤੇ ਆਹ ਜਿੰਨੀ ਕੁ ਰੋਟੀ ਆ ਇੱਧਰੋਂ ਥੋੜ੍ਹੀ ਕੱਚੀ ਹੋਏਗੀ, ਆਪਾਂ ਸੇਕ ਤੇ ਇਹਨੂੰ ਗੈਸ ਤੇ ਸੁਕਾ ਲਵਾਂਗੇ। ਤੇ ਆਹ ਵੇਖੋ ਤੁਸੀਂ ਕਿੰਨੀਆਂ ਸੋਹਣੀਆਂ ਰੋਟੀਆਂ ਬਣ ਬਣ ਰਹਿ ਲੱਥਣ ਡੀਆਂ। ਤੇ ਹੁਣ ਆਪਾਂ ਰੋਟੀਆਂ ਨੂੰ ਗੈਸ ਉੱਪਰ ਸੇਕ ਦੇਵਾਂਗੇ। ਗੈਸ ਨੂੰ ਆਪਾਂ ਲੋ ਕਰ ਦੇਵਾਂਗੇ। ਆਹ ਦੇਖ ਸਕਦੇ ਤੁਸੀਂ, ਕੋਈ ਇੰਨਾ ਸੇਕ ਨਹੀਂ ਲਵਾਉਣਾ, ਰੋਟੀ ਪਹਿਲਾਂ ਹੀ ਪੱਕੀ ਹੋਈ ਆ। ਤੇ ਜਿਨ੍ਹਾਂ ਦੇ ਘਰ ਜਿਹੜੇ ਤੰਦੂਰ ਦੇ ਸ਼ੌਕੀਨ ਆ ਤੇ ਆਪਾਂ ਇਸ ਤਰ੍ਹਾਂ ਘਰ ਵਿੱਚ ਆਪਣੇ ਰੋਟੀ ਦੀ ਖਾਣ ਦੀ ਆਪਾਂ ਸ਼ੌਂਕ ਪੂਰਾ ਕਰ ਸਕਦੇ, ਰੀਝ ਪੂਰੀ ਕਰ ਸਕਦੇ ਰੋਟੀ ਖਾਣ ਦੀ ਤੰਦੂਰ ਦੀ। ਤੇ ਇਹ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਰੋਟੀਆਂ ਬਣਦੀਆਂ ਤੇ ਆਪਾਂ ਵਿਆਹਾਂ ਵਾਲੀ ਰੋਟੀ ਬਣਾ ਕੇ ਅੱਜ ਘਰੇ ਕੜਾਹੀ ਦੇ ਉੱਪਰ ਤਿਆਰ ਕਰ ਦਿੱਤੀ ਆ।
ਆ ਤੁਸੀਂ ਦੇਖ ਸਕਦੇ ਗਰਮ ਗਰਮ ਰੋਟੀਆਂ ਕਿੰਨੀਆਂ ਵਧੀਆ ਬਣ ਕੇ ਰੈਡੀ ਹੋ ਗਈਆਂ ਆ। ਤੇ ਰੋਟੀਆਂ ਦੇ ਉੱਪਰ ਆਪਾਂ ਘਿਓ ਲਾ ਦੇਵਾਂਗੇ। ਘਿਓ ਤੁਸੀਂ ਮੱਖਣ ਜਾਂ ਤੁਸੀਂ ਦੇਸੀ ਘਿਓ ਵੀ ਲਾ ਸਕਦੇ, ਤੇ ਇੱਥੇ ਮੈਂ ਦੇਸੀ ਘਿਓ ਲਾਉਂਦੀ ਹਾਂ, ਤੁਸੀਂ ਮੱਖਣ ਵੀ ਜੋ ਵੀ ਤੁਹਾਨੂੰ ਪਸੰਦ ਹੋਵੇ ਤੁਸੀਂ ਉਹ ਹੀ ਲਾ ਸਕਦੇ ਜੋ। ਰੋਟੀਆਂ ਤੇ ਆਪਾਂ ਘਿਓ ਲਾਤਾ ਸੀ ਤੇ ਤੁਸੀਂ ਦੇਖ ਸਕਦੇ ਰੋਟੀਆਂ ਕਿੰਨੀਆਂ ਵਧੀਆ ਬਣ ਕੇ ਰੈਡੀ ਹੋ ਗਈਆਂ, ਤੇ ਆਪਾਂ ਨੂੰ ਕੋਈ ਕਵੇਗਾ ਨਹੀਂ ਵੀ ਤੁਸੀਂ ਘਰ ਵਿੱਚ ਰੋਟੀ ਬਣਾ ਕੇ ਤਿਆਰ ਕੀਤੀ ਹੈ। ਵਿਆਹਾਂ ਵਰਗੇ ਤੰਦੂਰੀ ਫੁਲਕੇ ਬਣ ਕੇ ਰੈਡੀ ਆ Missi Roti ਦੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।